ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸੋ ਅੱਜ ਪਹੁੰਚੇ ਹੋਏ ਹਾਂ ਜੀ ਆਪਣੇ ਸਰਦਾਰ ਗੁਰਦਿਆਲ ਸਿੰਘ ਦੇ ਖੇਤਾਂ 'ਚ। ਸੋ ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਨਾਲ ਵੀ। ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਉਹਨਾਂ ਦੇ ਨਾਲ ਸਰਦਾਰ ਜਸਪਾਲ ਸਿੰਘ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਾਡੇ ਨਾਲ ਸਾਡੇ ਕਲੀਗ ਨੇ ਖੇਤੀਬਾੜੀ ਵਿਭਾਗ ਕਾਹਨੂੰਵਾਨ ਤੋਂ ਜਸ ਕਾਲੋਂ ਜੀ। ਕਾਲੋਂ ਸਾਹਿਬ, ਕੀ ਹਾਲ ਜੀ? ਠੀਕ ਠਾਕ ਜੀ?
ਠੀਕ ਠਾਕ ਜੀ।
ਸੋ ਅੱਗੇ ਵੀਰੋ ਗੱਲ ਕਰਦੇ ਹਾਂ ਅੱਜ ਕਿ ਇਹਨਾਂ ਨੇ ਸਰਫੇਸ ਸੀਡਰ ਜੋ ਪੰਜਾਬ ਸਰਕਾਰ ਦੀ ਸਬਸਿਡੀ ਤੇ ਲਿਆ ਹੋਇਆ, ਉਹਨਾਂ ਦੇ ਨਾਲ ਕਣਕ ਦੀ ਬਿਜਾਈ ਕੀਤੀ ਆ। ਪਹਿਲਾਂ ਤੁਹਾਨੂੰ ਕਣਕ ਦੀ ਜਿਹੜੀ ਸਥਿਤੀ ਦਿਖਾ ਦਿੰਦੇ ਹਾਂ ਜੀ। ਬਹੁਤ ਸੋਹਣਾ ਬੂਟਾ ਜਿਹੜਾ ਵਾ ਉਹ ਵਧਿਆ ਹੋਇਆ ਵਾ। ਵੇਖੋ ਪੱਤਾ ਕਿੱਡਾ ਚੌੜਾ ਹੈਗਾ। ਤੇ ਆਪਾਂ ਜਿਹੜੇ ਆ ਕੁਝ ਗੱਲਾਂ ਅੱਜ ਤੁਹਾਡੇ ਨਾਲ ਫੀਡਬੈਕ ਲੈਣੀ ਆ ਪੰਜਾਬ ਸਰਕਾਰ ਵੱਲੋਂ। ਮੈਂ ਬਾਜਵਾ BTM ਆ ਜੀ ਖੇਤੀਬਾੜੀ ਵਿਭਾਗ ਕਾਹਨੂੰਵਾਨ ਤੋਂ। ਸੋ ਆਪਾਂ ਸਰਦਾਰ ਜੀ ਉਹਨਾਂ ਨਾਲ ਗੱਲ ਕਰਦੇ ਹਾਂ, ਸਰਦਾਰ ਗੁਰਦਿਆਲ ਸਿੰਘ ਉਹਨਾਂ ਨਾਲ। ਸਰਦਾਰ ਜੀ, ਆਪਣੇ ਕਿੰਨੇ ਏਕੜ ਦੇ ਵਿੱਚ ਸਰਫੇਸ ਸੀਡਰ ਨਾਲ ਤੁਸੀਂ ਬਿਜਾਈ ਕੀਤੀ ਆ?
ਇਹ ਮੈਂ ਆਪਣੇ ਤੇ 2 ਏਕੜ ਦੀ ਕੀਤੀ, ਬਾਕੀ ਲੋਕਾਂ ਦੇ ਹੋਰ ਕੀਤੀ ਹੈ। ਸਾਡੇ ਕੋਲ 15 ਕੁ ਏਕੜ ਦੀ ਬਿਜਾਈ ਸਰਫੇਸ ਸੀਡਰ ਨਾਲ ਕੀਤੀ ਦੀ ਆ।
ਠੀਕ ਆ ਜੀ। ਆਪਣਾ ਮੋਬਾਈਲ ਨੰਬਰ ਜਿਹੜਾ ਵਾ, ਨਾਂ ਤੇ ਮੋਬਾਈਲ ਨੰਬਰ ਤੇ ਪਤਾ ਆਪਣਾ ਪਿੰਡ ਦਾ ਜ਼ਰੂਰ ਦੱਸ ਦਿਓ।
ਮੇਰਾ ਨਾਂ ਗੁਰਦਿਆਲ ਸਿੰਘ, ਪਿੰਡ ਸੱਲੋਪੁਰ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ। ਮੇਰਾ ਮੋਬਾਈਲ ਨੰਬਰ ਹੈ 9473226244।
ਠੀਕ ਆ ਜੀ। ਤੇ ਸਰਦਾਰ ਜੀ, ਜਿਹੜਾ ਤੁਸੀਂ ਇਹ ਸਰਫੇਸ ਸੀਡਰ ਲਿਆ ਵਾ, ਇਹ ਮਤਲਬ ਕੱਲ ਨਿੱਜੀ ਤੌਰ ਤੇ ਲਿਆ ਵਾ ਕਿ ਜਾਂ ਸੁਸਾਇਟੀ 'ਚ ਲਿਆ ਵਾ ਕਿ ਜਾਂ ਪੰਚਾਇਤ 'ਚ ਜਾਂ ਤੁਹਾਡੀ FPO ਕੋਈ ਚੱਲ ਰਹੀ ਆ?
ਸਾਡੀ FPO ਚੱਲਦੀ, FPO 'ਚ ਲਿਆ ਸੀ।
ਅੱਛਾ, FPO 'ਚ ਲਿਆ ਹੈਗਾ ਜੀ।
ਹਾਂਜੀ।
ਤੇ ਜਿਹੜਾ ਇਹ ਸਰਫੇਸ ਸੀਡਰ ਹੈ, ਕਿਸ ਜਗ੍ਹਾ ਤੋਂ ਤੁਸੀਂ ਲਿਆਂਦਾ ਜੀ ਇਹ ਖਰੀਦ ਕੇ?
ਇਹ ਅਸੀਂ ਧਾਰੀਵਾਲ ਤੋਂ ਲਿਆਂਦਾ, ਮਠਾਰੂ ਜਿਹੜੇ ਐਗਰੀਕਲਚਰ ਵਰਕਰਸ ਵਾਲਿਆਂ ਕੋਲ ਲਿਆਂਦਾ।
ਕੀ ਰੇਟ ਦੱਸ ਸਕਦੇ ਹੋ ਜੀ ਇਹਨਾਂ ਦਾ ਪਿਆ ਤੁਹਾਨੂੰ?
ਇਹ ਸਾਨੂੰ 97,000 ਦਾ ਪਿਆ ਜੀ।
97,000 ਦਾ। ਇਹ ਮਠਾਰੂ ਕੰਪਨੀ ਦਾ ਜੀ ਇਹ?
ਇਹ ਹੈਗਾ ਜੀ ਆਪਣੇ ਗੋਬਿੰਦ ਦਾ ਜੀ।
ਗੋਬਿੰਦ ਵਾਲਿਆਂ ਦਾ ਜੀ।
ਹਾਂਜੀ।
ਤੇ ਉੱਥੋਂ ਜਿਹੜੀ ਮਠਾਰੂ ਜਿਹੜੀ ਜਿੱਥੋਂ ਤੁਸੀਂ ਪਰਚੇਜ਼ ਕੀਤਾ ਵਾ ਉਹ ਡੀਲਰ?
ਡੀਲਰ ਮਠਾਰੂ ਆ, ਡੀਲਰ ਵਾਂਗੂ ਖਰੀਦੀ ਕੀਤੀ ਹੈ।
ਠੀਕ ਆ ਜੀ। ਤੇ ਪਿਛਲੇ ਸਾਲ ਜਿਹੜਾ ਤੁਸੀਂ ਝੋਨੇ ਦੀ ਜਿਹੜੀ ਕਾਸ਼ਤ ਕੀਤੀ, ਉਹ ਕਿੰਨੇ ਰਕਬੇ ਦੇ ਵਿੱਚ ਕੀਤੀ ਆ ਜੀ ਤੁਸੀਂ?
ਮੇਰੇ ਕੋਈ 6 ਏਕੜ ਦੇ ਵਿੱਚ ਝੋਨੇ ਦੀ ਕਾਸ਼ਤ ਹੈਗੀ।
ਠੀਕ ਆ ਜੀ। ਤੇ ਉਹਦੀ ਜਿਹੜੀ ਵਢਾਈ ਸੀਗੀ, ਕੋਈ SMS ਰਾਹੀਂ ਵਢਾਈ ਆ ਕਿ ਜਾਂ ਤੁਸੀਂ ਮਤਲਬ ਸਿੰਪਲ ਸਾਦਾ ਹੀ ਇਦਾਂ ਹੀ ਕੰਬਾਈਨ ਨਾਲ ਕਟਾਈ ਆ ਜੀ?
ਸਿੰਪਲ ਕੰਬਾਈਨ ਨਾਲ ਵੱਢੀ, SMS combine ਸਾਡੇ ਹੈ ਕੋਈ ਨਹੀਂ ਸੀਗੀ।
ਜੀ।
ਉਸ ਤੋਂ ਬਾਅਦ ਅਸੀਂ happy seeder, super seeder, surface seeder ਨਾਲ ਬਿਜਾਈ ਕੀਤੀ। ਅਸੀਂ ਅੱਗ ਨਹੀਂ ਲਾਉਂਦੇ ਕਣਕ ਨਾੜ ਨੂੰ।
ਕਿੰਨੇ ਸਾਲਾਂ ਤੋਂ ਨਹੀਂ ਲਾ ਰਹੇ ਅੱਗ ਤੁਸੀਂ?
ਅਸੀਂ ਤਕਰੀਬਨ 10-15 ਸਾਲ ਤੋਂ ਲਾ ਰਹੇ।
ਠੀਕ ਆ ਜੀ, ਠੀਕ ਆ। ਜਿਹੜੀ ਇਹ ਕਣਕ ਦੀ ਜਿਹੜੀ ਬਿਜਾਈ ਕਰਦੇ ਹੋ, ਇਹ ਤੁਸੀਂ ਹੁਣ ਸਾਰੇ ਜਿਹੜੇ ਆ ਕੋਈ ਛੱਟਾ ਦਿੰਦੇ ਹੋ ਕਿ ਜਾਂ ਕੋਈ ਤਕਨੀਕ ਅਪਲਾਈ ਕਰ ਰਹੇ ਹੋ?
ਇਹ ਛੱਟਾ ਨਹੀਂ ਦਿੰਦੇ ਅਸੀਂ। ਅਸੀਂ ਦੱਸਿਆ ਸਰਫੇਸ ਸੀਡਰ ਜਾਂ ਸੁਪਰ ਸੀਡਰ, ਹੈਪੀ ਸੀਡਰ, ਇਹਨਾਂ ਨਾਲ ਬਿਜਾਈ ਕੀਤੀ ਇਸ ਸਾਲ ਅਸੀਂ।
ਜੀ, ਠੀਕ ਹੈ ਜੀ। ਇਸ ਟਾਈਮ ਕਣਕ ਦੇ ਥੱਲੇ ਤੁਹਾਡਾ ਕਿੰਨਾ ਏਰੀਆ ਜੀ ਇਸ ਟਾਈਮ?
6 ਏਕੜ ਕਣਕ ਥੱਲੇ ਹੈ ਜੀ।
6 ਕਿੱਲੇ ਨੇ। ਤੇ ਸਰਫੇਸ ਸੀਡਰ ਤੇ ਜਿਹੜੀ ਕਣਕ ਬੀਜੀ ਆ, ਉਹਦੇ ਥੱਲੇ ਕਿੰਨਾ ਰਕਬਾ ਜੇ?
2 ਏਕੜ।
ਠੀਕ ਆ ਜੀ। ਤੇ ਇਹਨੂੰ ਜਿਹੜਾ ਪਹਿਲਾ ਪਾਣੀ ਤੁਸੀਂ ਜਿਹੜੀ ਬਿਜਾਈ ਸੀਗੀ, ਇਹਨੂੰ ਕਦੋਂ ਦਿੱਤਾ ਜੀ ਤੁਸੀਂ?
ਪਹਿਲਾ ਪਾਣੀ ਅਸੀਂ ਇਹਦੀ 7 ਤਰੀਕ ਨੂੰ ਬਿਜਾਈ ਕੀਤੀ ਸੀ ਤੇ 8 ਤਰੀਕ ਨੂੰ ਪਾਣੀ ਲਾਤਾ ਸੀਗਾ ਅਸੀਂ।
ਜੀ।
ਤੇ ਇੱਕ ਪਾਣੀ ਮਗਰ ਹੋਰ ਲਾਇਆ, ਦੋ ਪਾਣੀ ਲਾਏ ਆ।
ਦੂਸਰਾ ਪਾਣੀ ਕਦੋਂ ਕੁ ਲਾਇਆ ਕੋਈ? 7 ਤਰੀਕ ਤੋਂ?
ਅੱਜ ਤੋਂ ਕੋਈ 15 ਕੁ ਦਿਨ ਪਹਿਲਾਂ ਲਾਇਆ।
ਅੱਜ ਹੋ ਗਈ ਹੈ ਜੀ 9 ਤਰੀਕ ਹੋ ਗਈ ਹੈ ਜੀ, 10 ਤਰੀਕ ਹੋ ਗਈ ਹੈ ਜੀ ਪਹਿਲੇ ਜਨਵਰੀ ਦੀ।
25 ਕੁ ਮਾਰਚ ਆਪਣੇ ਲਾਇਆ।
ਦਸੰਬਰ ਲੱਗੇ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਜਿਹੜਾ ਪਾਣੀ ਤੁਸੀਂ ਲਾ ਰਹੇ ਹੋ ਫਸਲਾਂ ਨੂੰ, ਇਹ ਕੋਈ ਤੁਹਾਨੂੰ ਜਿਹੜਾ ਵਾ ਇਹ ਮਤਲਬ ਕੱਸੀਆਂ ਨਾਲਿਆਂ ਤੋਂ ਮਿਲਦਾ ਵਾ ਕਿ ਜਾਂ ਕੋਈ ਤੁਹਾਡੇ ਕੋਲ ਟਿਊਬਵੈੱਲ ਹੈਗਾ?
ਨਹੀਂ, ਇਹ ਟਿਊਬਵੈੱਲ ਦਾ ਜ਼ਮੀਨ ਥੱਲੇ ਪਾਣੀ ਕੱਢ ਕੇ ਉਹਦਾ ਲਾ ਰਹੇ ਹਾਂ।
ਤੇ ਸਰਦਾਰ ਜੀ, ਜਿਹੜਾ ਤੁਸੀਂ ਸਰਫੇਸ ਸੀਡਰ ਵਰਤਦੇ ਹੋ, ਇਹ ਕਿੰਨੀ ਹਾਰਸ ਪਾਵਰ ਦੇ ਟਰੈਕਟਰ ਨਾਲ ਚੱਲ ਰਿਹਾ? ਬਹੁਤ ਵੱਡੇ ਨਾਲ ਕਿ ਜਾਂ ਕੋਈ ਛੋਟੇ ਨਾਲ ਚੱਲ ਰਿਹਾ ਜੀ?
ਦੇਖੋ, ਸਾਡੇ ਕੋਲ ਟਰੈਕਟਰ ਦੇ ਵੱਡਾ ਹੈਗਾ ਸੀ ਪਹਿਲਾਂ, ਜਿਹੜੇ ਨਾਲ ਕੰਮ ਦੂਜੇ ਕਰਦੇ ਸੁਪਰ ਸੀਡਰ ਵਗੈਰਾ ਚਲਾਉਂਦੇ ਸੀਗੇ।
ਜੀ।
ਉਹਦੇ ਨਾਲ ਹੀ ਇਹ ਵੀ ਨਾਲ ਹੀ ਉਸੇ ਟਰੈਕਟਰ ਨਾਲ ਚੱਲਦਾ, 55 ਦਾ ਟਰੈਕਟਰ ਹੈ ਸਾਡੇ ਕੋਲ।
ਤੁਹਾਡੇ ਕੋਲ ਆਪਣਾ ਟਰੈਕਟਰ ਹੈ, ਬਾਹਰੋਂ ਤਾਂ ਨਹੀਂ ਫਿਰ ਤੁਸੀਂ ਮੰਗਾਉਂਦੇ ਜੀ?
ਨਹੀਂ, ਬਾਹਰੋਂ ਨਹੀਂ, ਅਸੀਂ ਬਾਹਰ ਕਿਰਾਏ ਤੇ ਲੋਕਾਂ ਨੂੰ ਆਪ ਦਿੰਦੇ ਹਾਂ।
ਠੀਕ ਆ, ਆਪ ਦਿੰਦੇ ਹੋ ਤੁਸੀਂ।
ਹਾਂਜੀ।
ਜੇ ਮੰਨ ਲਓ ਕਿ ਬਾਹਰੋਂ ਤੁਹਾਨੂੰ ਟਰੈਕਟਰ ਮੰਗਾਉਣਾ ਪਵੇ ਤੇ ਫਿਰ ਤੁਹਾਨੂੰ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਖਰਚਾ ਇਹਦਾ ਆ ਸਕਦਾ ਵਾ?
ਜਿਹੜਾ ਸਰਫੇਸ ਸੀਡਰ ਲਗਭਗ 1400-1500 ਰੁਪਈਏ ਦੀ ਬਿਜਾਈ ਜਿਹੜੀ ਮੇਰੇ ਹਿਸਾਬ ਨਾਲ ਹੋ ਸਕਦੀ ਆ।
ਜੀ।
ਜੇ ਬਾਹਰੋਂ ਕਿਰਾਏ ਤੇ ਕਰਾਉਣਾ ਹੈ ਤੇ ਜਿਹੜਾ ਆਪਣਾ ਸਾਡਾ ਤੇਲ ਦੇ ਨਾਲ ਸਾਡਾ ਚੱਲ ਗਿਆ। ਅਸੀਂ ਆਪਣੇ ਹੋਰ ਦੂਜੇ ਕਿਸਾਨਾਂ ਦਾ ਵੀ ਕੀਤਾ ਇਹਦੇ ਨਾਲ ਸਰਫੇਸ ਸੀਡਰ।
ਠੀਕ ਆ ਜੀ। ਤੇ ਸਰਫੇਸ ਸੀਡਰ ਜਿਹੜੀ ਆ ਵੀ ਉਹ ਤੁਹਾਨੂੰ ਕੀ ਲੱਗਦਾ ਵੀ ਇੱਕ ਕਿੱਲੇ ਦੇ ਵਿੱਚ ਕਿੰਨਾ ਸਮਾਂ ਲੈਂਦੀ ਹੈ ਬਿਜਾਈ ਦਾ, ਜੇ ਬਿਜਾਈ ਕਰਨੀ ਹੋਵੇ ਕਣਕ ਦੀ?
ਲਗਭਗ ਪੌਣਾ ਘੰਟਾ ਲੈਂਦੀ ਹੈ।
ਪੌਣੇ ਘੰਟੇ ਦੇ ਵਿੱਚ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਲੱਗਦਾ ਕਿ ਕਿੰਨਾ ਕੁ ਤੇਲ ਦੀ ਖਪਤ ਆ ਜਾਂਦੀ ਹੈ ਜੇ ਕਿੱਲੇ ਦੇ ਵਿੱਚ?
ਤੇਲ ਕੋਈ 4 ਲੀਟਰ ਤੇਲ ਲੱਗ ਜਾਂਦਾ ਹੋਊਗਾ, 4-5।
ਤੇ ਜੇ ਮੰਨ ਲਓ ਕੋਈ ਤਾਂ ਤੁਸੀਂ ਲੇਬਰ ਲਾਉਂਦੇ ਹੋ, ਮੰਨ ਲਓ ਬਾਹਰੋਂ ਲਿਆ ਕੇ, ਫਰਜ਼ ਕਰ ਲਓ।